ਚੰਗਾ ਸਾਹਿਬ ਜੀ, ਮੈਨੂੰ ਤਾਂ ਜਾਣ ਦਿਓ ਜੀ।
ਓਏ, ਤੈਨੂੰ ਐਂ ਪਈ ਨਾਨਕਿਆਂ ਜਾਣ ਨੂੰ ਤੂੰ? ਕੋਈ ਚਾਹ ਪਾਣੀ ਦਾ ਕਰ।
ਚਾਹ ਪਾਣੀ ਕਰ ਦਿੰਨੇ ਆ ਜੀ। ਲਓ ਜੀ, ਚਾਹ ਤਾਂ ਆਪ ਬਣ ਗਈ ਜੀ।
ਲੈ ਭੱਜ ਜਾ ਯਾਰ, ਜਾ ਯਾਰ ਤੂੰ। ਇਹਦੇ ਬ੍ਰੇਕ ਲਵਾ ਲਈ ਹੁਣ।
ਠੀਕ ਆ ਜੀ।
ਇਹਨੂੰ ਬਾਉਂਡ ਕਰਾਂਗੇ ਦੂਆ ਦਾ।
ਠੀਕ ਆ ਜੀ।
ਚਲੋ।
ਬਾਏ ਬਾਏ ਮਹਿੰਦਰਾ, ਕੋਈ ਕੰਮ ਹੋਇਆ ਦੱਸੀ ਚੰਗਾ।
ਕੋਈ ਗੱਲ ਨਹੀਂ, ਪਰਵਾਹ ਨਾ ਚਾਹ ਪਾਣੀ ਦੀ ਸੇਵਾ ਤਾਂ ਓਏ ਪੁਲਿਸ।
ਠੀਕ ਆ, ਠੀਕ। ਬਸ, ਬਸ, ਬਸ। ਚਾਹ ਤਾਂ ਮਹਿੰਦਰ ਨੇ ਕੰਡੇ ਦੀ ਬਣਾਈ ਆ ਪੂਰੀ। ਓਏ ਰੋਕ ਓਏ।
ਹਾਂਜੀ।
ਇੱਧਰ ਆ।
ਉਹ ਗਲਤੀ ਹੋ ਗਈ ਜਨਾਬ, ਗਲਤੀ ਹੋ ਗਈ।
ਗਲਤੀ ਤਾਂ ਅਸੀਂ ਭਾਲ ਦਿਆਂਗੇ, ਚਲਾਨ ਹੋਊ, ਚੱਲ ਉੱਤਰ ਥੱਲੇ।
ਮਾਫ ਕਰ ਦਿਓ ਜੀ, ਮਾਫ ਕਰ ਦਿਓ। ਚਾਹ ਪਾਣੀ ਕਰ ਦਿੰਦਾ ਜੀ ਤੁਹਾਡਾ, ਚਾਹ ਪਾਣੀ ਕਰ ਦਿੰਦਾ।
ਉਹ ਗੱਲ ਸੁਣ ਮੇਰੀ, ਚਾਹ ਤਾਂ ਮੇਰੇ ਕੋਲੇ ਹੈਗੀ ਐ, ਚੂਹ ਦਾ ਹੱਲ ਕਰ ਦੇ ਕੋਈ।
ਹਾਂਜੀ, ਹਾਂਜੀ, ਕਰ ਦਿੰਦਾ ਜੀ ਹੱਲ।
ਓਏ, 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 ਐ ਨਾ ਸਾਹਮਣੇ ਫੜਾ, ਲੋਕਾਂ ਦੇ ਇੱਥੇ ਮਰਵਾਏਗਾ ਮੈਨੂੰ। ਉਹ ਇੱਟ ਪਈ ਆ ਉੱਥੇ ਥੱਲੇ ਰੱਖ ਦੇ 500 ਰੁਪਇਆ, ਚੰਗਾ।
ਉੱਥੇ ਧਰਿਆ ਮੈਂ ਜੀ। ਉਹ ਰੱਖੀ ਰੁਪਈਏ ਇੱਥੇ। ਲੇਕਿਨ ਇੱਕ ਸੈਕਿੰਡ। ਆਹੋ, ਇਹ ਤਾਂ ਗੱਲ ਹੀ ਬਣ ਗਈ। ਆ ਚੰਗਾ ਜੀ ਜਨਾਬ, ਕਰਤਾ ਕੰਮ ਜੀ ਤੁਹਾਡਾ।
ਠੀਕ ਆ, ਠੀਕ ਆ। ਬੜੇ ਖਤਰਨਾਕ ਲੋਕ ਹੈਂ। ਓਏ ਹੌਲਦਾਰ ਵੀ ਆਉਣ ਵਾਲਾ ਗਾ, ਵਿੱਚੋਂ ਉਹ ਅੱਧ ਮੰਗੂਗਾ, ਮੈਂ ਕਹਿੰਦਾ ਚੱਕ ਹੀ ਲਈ ਰੁਪਈਏ ਪਹਿਲਾਂ ਆਪਾਂ ਨਾ। ਅੱਛਾ। ਓਏ ਆਹ ਤਾਂ ਵਧੀਆ ਹੋ ਗਿਆ, ਤੜਕੇ ਤੜਕੇ ਬੋਹਣੀ ਹੋ ਗਈ, ਨਹੀਂ ਮੁਨਸ਼ੀ ਮੰਗੀ ਜਾਂਦਾ ਇੱਥੇ ਮੈਥੋਂ ਰੁਪਈਏ। ਆ ਸੇਖੂ ਵਾਸੀ ਇੱਟ ਵਾਲੀ ਸਕੀਮ ਤਾਂ ਫੇਲ ਹੋ ਗਈ ਆਪਣੀ। ਆ ਦੇਸੀ ਆ ਬੰਦਾ ਨਾਲੇ ਮੇਰੇ ਰੁਪਈਏ ਵੀ ਲੈ ਗਿਆ, ਦੇ ਕੇ ਤਾਂ ਕੀ ਜਾਣੇ ਸੀ।